ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪ ਸਭ ਦਾ ਸਾਡੇ ਚੈਨਲ ਤੇ ਸਵਾਗਤ ਹੈ। ਦੇਖੋ ਜੀ, ਅਸੀਂ ਮੋਢਿਆਂ ਤੀਕਰ ਬਣਾ ਲਈਆਂ, ਬੁਣਾਈ ਕਰ ਲਈ ਇਹਦੀ। ਇਹਦੀਆਂ ਅਸੀਂ ਪਾਈਆਂ 1 1 2 3 4 5 6 7 8 9 ਤੇ ਆਹ 10ਵੀਂ ਹੈ ਹਰੇ ਕਲਰ ਦੀ, ਗ੍ਰੀਨ ਦੀ 10ਵੀਂ ਸਿਲਾਈ ਹੈ, ਲਾਈਨ ਇਹ ਪਰੁੱਝ ਗਈ ਹੈ। ਤੇ ਦੇਖੋ, ਇੱਧਰੋਂ ਆਪਾਂ ਨਾ ਦੋ ਦੋ ਕੁੰਡਿਆਂ ਤੋਂ ਚਾਰ ਵਾਰੀ ਇੱਧਰ ਇੱਕ ਬਣਾ ਲਿਆ। ਦੇਖੋ, ਇੱਧਰੋਂ ਆਪਾਂ ਮੋਢਾ ਕੱਢ ਲਿਆ ਤੇ ਹੁਣ ਆਪਣਾ ਇੱਧਰ ਇਹ ਸਿੱਧੇ ਪਾਸਿਓਂ, ਆਪਣਾ ਸਿੱਧੇ ਪਾਸੇ ਆਪਾਂ ਮੋਢਾ ਕੱਢ ਲਿਆ ਜਦੋਂ ਇਹ ਆਪਾਂ ਗ੍ਰੀਨ ਧਾਗਾ ਲਾਇਆ ਸੀ। ਹੁਣ ਆਪਾਂ ਉਲਟੇ ਪਾਸਿਓਂ ਹੈ। ਦੇਖੋ, ਜਿਵੇਂ ਆਪਾਂ ਇੱਧਰੋਂ ਚਾਰ ਵਾਰੀ ਇੱਧਰੋਂ ਤੋਂ ਹੀ ਕੇਕ ਬਣਾਵਾਂਗੇ, ਉਵੇਂ ਆਪਾਂ ਉੱਧਰੋਂ ਬਣਾਇਆ, ਠੀਕ ਹੈ। ਇਹ ਆਪਾਂ ਸਿਲਾਈ ਉਲਟੀ ਬੁਣਨੀ ਹੈ। ਦੇਖੋ, ਇੱਕ ਵਾਰੀ, ਹੁਣ ਆਪਾਂ ਦੋ ਵਾਰੀ ਤੇ ਆਪਾਂ ਤਿੰਨ ਵਾਰੀ ਤੇ ਆ ਚਾਰ ਵਾਰੀ। ਚਾਰ ਵਾਰੀ ਆਪਾਂ ਦੋ ਤੋਂ ਇੱਕ ਇੱਕ ਕਰ ਲਏ ਤੇ ਆਪਣਾ ਮੋਢਾ ਨਿਕਲ ਗਿਆ 1 2 3 4 ਵਾਰੀ। ਤੇ ਹੁਣ ਇਹ ਸਾਰੀ ਸਿਲਾਈ ਪਊਗੀ ਉਲਟੀ। ਤੇ ਤੁਸੀਂ ਸਾਥੋਂ ਜੂੜੇ ਵਾਲੀਆਂ ਟੋਪੀਆਂ, ਜਰਾਬਾਂ, ਸਕੀਵੀਆਂ, ਬਲਾਊਜ, ਜੈਕਟਾਂ, ਸਵੈਟਰਾਂ ਦੇ ਆਰਡਰ ਦੇ ਸਕਦੇ ਹੋ ਸਾਨੂੰ। ਜਲਦੀ ਤੋਂ ਜਲਦੀ ਆਰਡਰ ਕਰੋ ਤੇ ਜਿਹੜਾ ਅਸੀਂ ਗਰਮੀ 'ਚ ਅਗਲੇ ਸਿਆਲ ਵਾਸਤੇ ਸਟਾਕ ਤਿਆਰ ਕਰ ਸਕੀਏ। ਤੁਸੀਂ ਪਹਿਲਾਂ ਜਿੰਨਾ ਜਿਹੜਾ ਪਹਿਲਾਂ ਆਰਡਰ ਆਊਗਾ, ਉਹਦਾ ਪਹਿਲਾਂ ਆਰਡਰ ਤਿਆਰ ਹੋਊਗਾ। ਜੇ ਤੁਸੀਂ ਲੇਟ ਹੋ ਜਾਓਗੇ, ਫਿਰ ਲੇਟ ਤਿਆਰ ਹੋਊਗਾ। ਤੇ ਸੂਟ ਵੀ ਪੇਂਟ ਕਰਵਾ ਸਕਦੇ ਹੋ, ਕਢਾਈ ਵੀ ਕਰਵਾ ਸਕਦੇ ਹੋ। ਅਸੀਂ ਸੂਟ ਵੀ ਤੁਹਾਨੂੰ ਦਿਖਾਉਣੇ ਆ ਹੁਣ ਜਿਹੜੇ ਅਸੀਂ ਪੇਂਟ ਕੀਤੇ ਹੋਏ ਆ। ਤੁਸੀਂ ਕਰਵਾ ਸਕਦੇ ਹੋ ਸਾਥੋਂ ਪੇਂਟ, ਕਢਾਈ। ਇਹ ਸਾਰੀ ਸਿਲਾਈ ਪਾ ਲੈਂਦੇ ਹਾਂ, ਫਿਰ ਤੁਹਾਨੂੰ ਦੱਸਦੇ ਹਾਂ ਅਸੀਂ। ਜੀ ਵੀ ਆਪਣੀ ਸਿਲਾਈ ਪੂਰੀ ਹੋਣ ਵਾਲੀ ਆ। ਅਸੀਂ ਤੁਹਾਨੂੰ ਬੁਣਤੀ ਦਾ ਵੀ ਉਹ ਦੱਸਾਂਗੇ ਵੀ ਸੈਟਿੰਗ ਕਿਵੇਂ ਕਰਨੀ ਹੈ। ਜਦੋਂ ਹੁਣ ਮੋਢੇ ਘੱਟ ਕੇ, ਕੁੰਡੇ ਘੱਟ ਗਏ, ਹੁਣ ਆਪਣੇ ਚਾਰ ਪਹਿਲੀ ਸਿਲਾਈ 'ਚ ਘੱਟ ਗਏ ਆ। ਇੱਧਰੋਂ ਜਿਹੜੀ ਆਪਾਂ ਸਿੱਧੇ ਪਾਸਿਓਂ ਪਾਈ ਸੀਗੀ, ਉਹ ਪਹਿਲਾਂ ਅਸੀਂ ਪਾ ਲਈ ਸੀਗੀ, ਫਿਰ ਅਸੀਂ ਇਹ ਵੀਡੀਓ ਬਣਾ ਲਈਏ। ਪਹਿਲਾਂ ਅਸੀਂ ਭੁੱਲ ਗਏ ਸੀ ਵੀਡੀਓ ਬਣਾਉਣੀ।
ਦੇਖੋ, ਇਹ ਚਾਰ ਘਟਾਏ ਸੀਗੇ ਪਹਿਲਾਂ ਆਪਾਂ। ਦੇਖੋ, ਚਾਰ ਪਹਿਲਾਂ ਘਟਾਏ ਸੀ, ਹੁਣ ਆਪਾਂ ਤਿੰਨ ਵਾਰੀ ਦੋ ਤੋਂ ਇੱਕ ਇੱਕ ਬਣਾਉਣਾ। ਦੇਖੋ, ਬੈਕ ਸਾਈਡ ਪਾਉਣੀ ਹੈ ਸਿਲਾਈ ਇਸ ਤਰ੍ਹਾਂ। ਇਸ ਤਰ੍ਹਾਂ ਪਹਿਲਾਂ ਦੋ ਵਾਰੀ, ਹੁਣ ਤਿੰਨ ਵਾਰੀ। ਦੇਖੋ, ਹੁਣ ਆਪਣਾ ਇਹ ਜਦੋਂ ਆਪਾਂ ਡਿਜ਼ਾਈਨ ਬਣਾਉਂਦੇ ਹਾਂ ਸੀ, ਇੱਧਰੋਂ ਤਿੰਨ ਵਾਰੀ ਆਪਾਂ ਦੋ ਤੋਂ ਇੱਕ ਇੱਕ ਬਣਾਇਆ ਸੀ, ਫਿਰ ਜਾਲੀਆਂ ਬਣਾਈਆਂ ਸੀ। ਹੁਣ ਆਪਣੇ ਇੱਧਰੋਂ ਕੁੰਡੇ ਘੱਟ ਗਏ ਆ। ਹੁਣ ਆਪਾਂ ਇੱਧਰੋਂ ਉਸ ਹਿਸਾਬ ਨਾਲ ਹੀ ਆਪਾਂ ਉਹ ਕਰਨਾ, ਤਿੰਨ ਜਾਲੀਆਂ ਹੀ ਬਣਾਉਣੀਆਂ ਆਪਾਂ ਇੱਥੇ। ਦੇਖੋ, ਆਪਾਂ ਇਹ ਇੱਧਰ ਪੰਜ ਕੁੰਡੇ ਪਾਉਣੇ ਆ। ਪਹਿਲਾਂ ਆਪਾਂ ਇੱਧਰ ਘਟਾਉਂਦੇ ਸੀਗੇ, ਫਿਰ ਜਾਲੀਆਂ ਬਣਾਉਂਦੇ ਸੀ। ਹੁਣ ਇਹ ਆਪਣਾ ਡਿਜ਼ਾਈਨ ਬਣਦਾ ਨਹੀਂ ਇੱਧਰੋਂ ਅੱਧਾ ਅਤੇ ਇੱਥੋਂ ਜਾਲੀ ਤੋਂ ਅੱਧਾ ਬਣੂਗਾ ਆਪਣਾ। ਅਤੇ ਹੁਣ ਆਪਾਂ ਇੱਥੇ ਤਿੰਨ ਜਾਲੀਆਂ ਹੀ ਬਣਾਉਣੀਆਂ। ਦੇਖੋ, ਇੱਕ, ਦੋ ਅਤੇ ਤਿੰਨ, ਤਿੰਨ ਜਾਲੀਆਂ ਹੀ ਬਣਾਉਣੀਆਂ। ਦੇਖੋ, ਅਤੇ ਹੁਣ ਆਪਣੇ ਇੱਥੇ ਛੇ ਘਟਣਗੇ, ਤਿੰਨ ਇੱਧਰਲੇ ਜਿਹੜੇ ਵਧੇ ਆ ਇਹ ਘੱਟ ਜਾਣਗੇ ਅਤੇ ਤਿੰਨ ਆਹ ਡਿਜ਼ਾਈਨ ਦੇ ਘੱਟ ਜਾਣਗੇ। ਹੁਣ ਆਪਾਂ ਇਹ ਸਾਰੀ ਸਿਲਾਈ ਪਾ ਲੈਂਦੇ ਹਾਂ, ਫਿਰ ਤੁਹਾਨੂੰ ਦੱਸਾਂਗੇ ਇੱਥੇ ਆ ਕੇ। ਲਓ ਜੀ, ਆਪਾਂ ਸਿਲਾਈ ਪਾ ਲਈ ਸਿੱਧੇ ਪਾਸੇ। ਉਸੇ ਤਰ੍ਹਾਂ ਹੀ ਇੱਧਰ ਤਿੰਨ ਆਪਾਂ ਜਾਲੀਆਂ ਬਣਾਈਆਂ। ਦੇਖੋ, ਹੁਣ ਆਪਾਂ ਉਲਟੇ ਪਾਸੇ ਚੌਥੀ ਸਿਲਾਈ ਹੈ। ਹੁਣ ਉਸੇ ਤਰ੍ਹਾਂ ਦੇਖੋ, ਇੱਕ, ਦੋ ਅਤੇ ਤਿੰਨ। ਦੇਖੋ, ਆਪਣੇ ਪਹਿਲਾਂ ਚਾਰ ਘਟੇ, ਫਿਰ ਤਿੰਨ, ਅਤੇ ਹੁਣ ਇਹ ਆਪਣੀ ਸਾਰੀ ਉਲਟੀ ਬਣੂਗੀ ਸਿਲਾਈ। ਇਹ ਤੁਹਾਨੂੰ ਪਤਾ ਹੀ ਹੈ ਡਿਜ਼ਾਈਨ ਦਾ, ਪਿਛਲੀ ਵੀਡੀਓ 'ਚ ਅਸੀਂ ਦੱਸਿਆ ਹੋਇਆ। ਇਹ ਸਾਰੀ ਉਲਟੀ ਬਣਨੀ ਹੈ। ਇਹ ਸਿਲਾਈ ਆਪਾਂ ਬਣਾ ਲੈਂਦੇ ਹਾਂ। ਹੁਣ ਤੁਹਾਨੂੰ ਅਸੀਂ ਇੱਕ ਸੂਟ ਦਿਖਾਉਣੇ ਆ, ਸ਼ਰਟ ਦਾ ਕੱਪੜਾ ਦੇਖੋ।
ਇਹ ਸਾਡਾ ਪੇਂਟ ਕੀਤਾ ਹੋਇਆ ਦੇਖੋ। ਇਹ ਘੇਰੇ 'ਤੇ ਡਿਜ਼ਾਈਨ ਹੈ ਦੇਖੋ। ਇਹ ਤਾਂ ਤੱਕ ਜਾਂਦਾ ਬੂਟਾ, ਘੇਰੇ 'ਤੇ ਡਿਜ਼ਾਈਨ ਹੈ ਇਹ। ਇਹ 2.5 ਮੀਟਰ ਕੱਪੜਾ ਨੇ, ਇਹ ਹੋਰ ਕੱਪੜਾ ਨਵਾਂ ਹੀ ਹੈ ਕੱਪੜਾ ਇਹ, ਅਤੇ ਲਾਈਨਿੰਗ ਵਾਲਾ ਬਣੂਗਾ ਕਮੀਜ਼। ਜੇ ਕਿਸੇ ਨੇ ਲੈਣਾ ਹੋਵੇ ਤਾਂ ਲੈ ਵੀ ਸਕਦਾ ਇਹ, ਅਤੇ ਜੇ ਸੂਟ ਤਿਆਰ ਕਰਵਾਉਣਾ ਹੋਵੇ ਸੂਟ ਤਿਆਰ ਕਰਵਾ ਸਕਦਾ ਕਿਸੇ ਵੀ ਡਿਜ਼ਾਈਨ ਦਾ। ਦੇਖੋ, ਹੁਣ ਤੁਹਾਨੂੰ ਅਸੀਂ ਉਹ ਡਿਜ਼ਾਈਨ ਬਣਾ ਕੇ ਦੱਸਦੇ ਹਾਂ। ਇਹ ਸਿਲਾਈ ਪਾਉਂਦੇ ਹਾਂ ਆਪਾਂ ਅਤੇ ਬਣਾ ਲੈਂਦੇ ਹਾਂ ਫਿਰ ਤਾਂ। ਦੇਖੋ, ਇਹ ਆਪਾਂ ਉਲਟੇ ਪਾਸਿਓਂ ਪਾ ਲਈ ਸਿਲਾਈ। ਇਹ ਆਪਾਂ ਹੁਣ 4 ਘਟਾਏ 3, ਹੁਣ 2। ਹੁਣ ਆਪਾਂ 2 ਘਟਾਤੇ, ਦੋ ਵਾਰੀ ਦੋ ਤੋਂ ਇੱਕ ਇੱਕ ਬਣਾ ਤਾ। ਪਹਿਲਾਂ 4 ਵਾਰੀ ਬਣਾਇਆ ਦੋ ਤੋਂ ਇੱਕ ਇੱਕ, ਫਿਰ 3 ਵਾਰੀ, ਹੁਣ 2 ਵਾਰੀ। ਹੁਣ ਆਪਦੇ ਕੰਨੀ ਧਾਗਾ ਕਰਕੇ ਆਪਾਂ ਉਲਟੀ ਸਿਲਾਈ ਪਾਉਣੀ ਹੈ। ਇਹ ਉਲਟੀਆਂ ਪੈਣਗੀਆਂ ਦੋ, ਸਿੱਧੇ ਪਾਸਿਓਂ ਸਿੱਧੀ, ਉਲਟੇ ਪਾਸਿਓਂ ਉਲਟੀ। ਆ ਪੈ ਕੇ ਉਲਟੀ ਸਿਲਾਈ। ਫਿਰ ਆਪਾਂ ਜਦੋਂ ਉਲਟੇ ਪਾਸੇ ਹੋਵਾਂਗੇ ਉਦੋਂ ਸਿੱਧੀ ਸਿਲਾਈ ਪਾਉਣੀ ਹੈ। ਅਤੇ ਇੱਧਰੋਂ ਆਪਾਂ ਦੋ ਵਾਰੀ ਇੱਕ ਇੱਕ ਕਰਨਾ। ਹੁਣ ਇਹ ਪਾ ਕੇ ਤੁਹਾਨੂੰ ਫੇਰ ਹੀ ਦੱਸਦੇ ਹਾਂ ਅਸੀਂ।
ਦੇਖੋ ਜੀ, ਆਪਣੀਆਂ 6 ਸਲਾਈਆਂ ਪੂਰੀਆਂ ਹੋ ਗਈਆਂ। ਹੁਣ ਆਪਣਾ ਗੁਲਾਬੀ ਕਲਰ ਲੱਗੂਗਾ ਤੇ ਇਹ 'ਚ ਆਪਾਂ ਇੱਕ ਵਾਰੀ ਚਾਰ ਚਾਰ ਵਾਰੀ ਦੋ ਤੋਂ ਇੱਕ ਬਣਾ, ਇੱਕ ਵਾਰੀ ਤਿੰਨ ਵਾਰੀ, ਹੁਣ ਫਿਰ ਦੋ ਵਾਰੀ, ਹੁਣ ਇੱਕ ਵਾਰੀ ਬਣਨਾ। ਦੇਖੋ, ਇੱਕ ਵਾਰੀ ਬਣਨਾ ਹੁਣ ਆਪਣੇ ਸਾਰੀ ਸਿਲਾਈ ਸਿੱਧੀ ਬਣੂਗੀ। ਤੇ ਡਿਜ਼ਾਈਨ ਹੁਣ ਤੁਹਾਨੂੰ ਡਿਜ਼ਾਈਨ ਵੀ ਦੱਸ ਦਿੰਦੇ ਹਾਂ ਥੋੜ੍ਹਾ ਜਿਹਾ ਵੀ ਇਹ ਤਿੰਨ ਤਿੰਨ ਜਾਲੀਆਂ ਬਣਿਆ ਕਰਨਗੀਆਂ। ਇੱਧਰ ਦੋ ਕੁੰਡੇ ਬੁਣ ਕੇ ਜਾਲੀ ਬਣੂਗੀ, ਇੱਕ ਤੇ ਦੋ, ਇਸ ਤੋਂ ਜਾਲੀ ਬਣਨੀ ਸ਼ੁਰੂ ਹੋ ਜੂਗੀ। ਦੇਖੋ, ਇਹ ਇੱਕ ਕੁੰਡਾ ਤੇ ਇੱਕ ਬੁਣ ਕੇ ਤੇ ਆਪਦੇ ਕੰਨੀ ਧਾਗਾ ਕਰਕੇ ਤੇ ਜਾਲੀਆਂ ਬਣਾਉਣੀਆਂ। ਤਿੰਨ ਕੁੰਡਿਆਂ ਤੇ ਜਾਲੀ ਬਣਿਆ ਕਰੂ ਤੇ ਆਹ ਦੋ ਕੁੰਡੇ ਇੱਧਰ ਬੁਣ ਕੇ ਇੱਥੋਂ ਡਿਜ਼ਾਈਨ ਸ਼ੁਰੂ ਹੋਊਗਾ। ਦੇਖੋ, ਤਿੰਨ ਤਿੰਨ ਜਾਲੀਆਂ ਤੋਂ ਸ਼ੁਰੂ, ਪਹਿਲਾਂ ਤਾਂ ਦੋ ਤੋਂ ਇੱਕ ਬਣਾਉਂਦੇ ਸੀਗੇ ਇੱਧਰ ਤਾਂ, ਤੇ ਹੁਣ ਜਾਲੀ ਤੋਂ ਤਿੰਨ ਜਾਲੀਆਂ ਬਣਿਆ ਕਰਨਗੀਆਂ, ਡਿਜ਼ਾਈਨ ਆਈ ਜਾਊਗਾ। ਲਓ ਜੀ, ਆਪਾਂ ਸਿੱਧੇ ਪਾਸਿਓਂ ਸਿਲਾਈ ਪਾ ਲਈ, ਹੁਣ ਆਪਾਂ ਉਲਟੇ ਪਾਸੇ ਆ ਗਏ। ਇੱਧਰ ਵੀ ਆਪਾਂ ਪਹਿਲਾਂ ਤਿੰਨ ਵਾਰੀ, ਚਾਰ ਵਾਰੀ, ਫਿਰ ਤਿੰਨ ਵਾਰੀ, ਫਿਰ ਦੋ ਵਾਰੀ, ਹੁਣ ਇੱਕ ਵਾਰੀ। ਹੁਣ ਇਹ ਸਾਰੀ ਸਿਲਾਈ ਉਲਟੀ ਪੈਣੀ ਹੈ ਤੇ ਆਪਣੇ ਮੁੰਡਿਆਂ ਦੀ ਕਾਟ ਪਏਗੀ ਤੇ ਫਿਰ ਆਪਾਂ ਅਗਲੀ ਵੀਡੀਓ 'ਚ ਗਲੇ ਦੀ ਕਾਟ ਦੱਸਾਂਗੇ, ਨਾ ਤੁਹਾਨੂੰ ਸੂਟ ਦਿਖਾਵਾਂਗੇ ਜਿਹੜੇ ਹੋਰ ਪੇਂਟ ਕੀਤੇ ਹੋਏ ਆ, ਤਿਆਰ ਕੀਤੇ ਆ। ਤੇ ਆਪਾਂ ਇਸ ਤਰ੍ਹਾਂ ਬਣਾ ਲੈਣਾ ਬਸ, ਤੇ ਫਿਰ ਆਪਾਂ ਗਲੇ ਦੀ ਕਾਟ ਪਾਵਾਂਗੇ, ਚੌਰਸ ਗਲੇ ਦੀ ਕਾਟ ਦੱਸਾਂਗੇ ਤੁਹਾਨੂੰ, ਤੇ ਮੋਢਿਆਂ ਦੀ ਕਾਟ ਪੈ ਗਈ ਹੈ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸਾਡੀ ਵੀਡੀਓ ਪਸੰਦ ਆਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਤੇ ਜਲਦੀ ਤੋਂ ਜਲਦੀ ਆਰਡਰ ਕਰਨੇ ਸਕੀਵੀਆਂ ਦੇ, ਬਲਾਊਜ਼ਾਂ ਦੇ, ਜੈਕਟਾਂ ਦੇ। ਜੇ ਸੂਟ ਪੇਂਟ ਕਰਾਉਣੇ ਆ ਜਾਂ ਕਢਾਈ ਕਰਾਉਣੀ ਉਹਨਾਂ ਦਾ ਵੀ ਆਰਡਰ ਕਰ ਸਕਦੇ ਹੋ ਸਾਨੂੰ। ਚਲੋ ਜੀ, ਅਗਲੀ ਵੀਡੀਓ 'ਚ ਮਿਲਦੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।